ਬਾਕੀ ਗੱਲ ਬਾਅਦ ਚ ਕਰਾਂਗੇ। ਆ ਇੱਕ ਮੈਂ ਵੀਡੀਓ ਪਲੇ ਕਰਦਾ, ਥੱਲੇ ਵੇਖ ਲਿਓ, ਮੈਂ ਤਾਂ ਰੋਇਆ ਵਾਂ। ਆ ਵੀਡੀਓ ਵੇਖ ਲਓ, ਇਹ ਤਾਂ ਰੋਇਆ ਵਾਂ, ਦੇਖ ਲਈ,
ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਤੁਸੀਂ ਇੱਕ ਵੀਡੀਓ ਦੇਖਿਓ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਹੈਰਾਨ ਰਹਿ ਜਾਓਗੇ ਕਿ ਕਿਵੇਂ ਇੱਕ ਗਰੀਬ ਪਰਿਵਾਰ ਦੀ ਬੱਚੀ ਜੋ ਕਿ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਆਉਂਦੀ ਹੈ ਤੇ ਪਿੱਛੇ ਇੱਕ ਅੰਮ੍ਰਿਤਧਾਰੀ ਸਿੰਘ ਉਸ ਲੜਕੀ ਦਾ ਪਿੱਛਾ ਕਰਦਾ ਹੈ ਤੇ ਉਸ ਦੇ ਨਾਲ ਗਲਤ ਹਰਕਤ ਕਰਦਾ ਹੈ। ਇਹ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੇ ਪੋਸਟ ਕੀਤੀ ਹੈ ਤੇ ਤੁਸੀਂ ਇਸ ਪੂਰੀ ਵੀਡੀਓ ਨੂੰ ਦੇਖੋ ਤੇ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਦੇਖੀ ਚੱਲੋ, ਦੇਖੀ। ਹੁਣ ਤੁਹਾਨੂੰ ਮੇਰੇ ਰੋਣ ਦਾ ਜਿਹੜਾ ਕਾਰਨ ਉਹ ਪਤਾ ਲੱਗ ਜੂ। ਦੇਖ ਲਈ ਵੀਡੀਓ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਆ। ਹੁਣ ਇਹ ਵੀਡੀਓ ਹੈਗੀ ਆ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਦੀ। ਭਿੰਡਰ ਕਲਾਂ ਪਿੰਡ ਥਾਣਾ ਧਰਮਕੋਟ ਦੇ ਵਿੱਚ ਪੈਂਦਾ। ਮੈਂ ਤਾਂ ਰੋਇਆ ਸੀ ਵੀ ਇਹ ਛੇ ਸੱਤ ਸਾਲ ਦੀ ਬੱਚੀ ਜੋ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ ਹੈਗੀ ਆ, ਇਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਆ ਬੱਚਿਆਂ ਦੇ ਨਾਲ, ਮੱਥਾ ਟੇਕ ਕੇ ਵਾਪਸ ਆਉਂਦੀ ਆ। ਜਿਹੜਾ ਪਿੱਛੇ ਇਹ ਕੁੱਤਾ ਲੱਗਿਆ ਉਹਦੇ ਬੱਚੀ ਦੇ, ਉਹ ਅੰਮ੍ਰਿਤਧਾਰੀ ਆ, ਸਿਰ ਤੇ ਦਸਤਾਰ ਆ। ਮੈਂ ਤਾਂ ਰੋਨਾ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ, ਤੇ ਅੱਜ ਉਸ ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਜਿਹੜੇ ਵੰਸ਼ਜ ਕਹਾਉਣ ਵਾਲੇ ਵੀ ਜਾਂ ਅਸੀਂ ਵੀ ਉਹਨਾਂ ਦੀ ਔਲਾਦ ਆ ਉਹਨਾਂ ਸੂਰਬੀਰ ਅਣਖੀ ਯੋਧਿਆਂ ਦੀ, ਤੇ ਅੱਜ ਉਹ ਗਰੀਬ ਘਰੇ ਜੰਮੀਆਂ ਸਿੱਖਾਂ ਦੀਆਂ ਬਾਲੜੀਆਂ ਜੋ ਛੇ ਸੱਤ ਸਾਲ ਦੀ ਉਮਰ ਆ ਤੇ ਉਹਨਾਂ ਦੇ ਨਾਲ ਛੇੜਛਾੜ ਕਰ ਰਿਹਾ ਵਾ। ਮੈਂ ਇਹ ਵੀ ਕਹਿ ਦਿੰਨਾ ਵੀ ਜੇਕਰ ਬੱਚੀ ਇਕੱਲੀ ਹੁੰਦੀ ਤੇ ਸਿਖਰ ਦੁਪਹਿਰਾ ਹੁੰਦਾ ਤੇ ਇਹ ਬਲਾਤਕਾਰ ਹੋ ਗਿਆ ਸੀ, ਤੇ ਹੁਣ ਵੀ ਬਲਾਤਕਾਰ ਹੀ ਆ, ਕਿਉਂਕਿ ਉਹਦੇ ਮਨ ਦੇ ਵਿੱਚ ਜਿਹੜੀ ਸੋਚ ਸੀ ਉਹਨੇ ਆਪਦੇ ਮਨ ਦੇ ਅੰਦਰ ਤਾਂ ਇਸ ਬੱਚੀ ਦਾ ਬਲਾਤਕਾਰ ਕਰ ਦਿੱਤਾ। ਹੁਣ ਗੱਲ ਆਉਂਦੀ ਆ ਪੰਜਾਬ ਸਰਕਾਰ ਤੇ ਤੇ ਪ੍ਰਸ਼ਾਸਨ ਤੇ। ਮੈਂ ਕਿਸੇ ਦਾ ਵਿਰੋਧੀ ਨਹੀਂ ਹੈਗਾ, ਪਰ ਸਾਡੇ ਤੋਂ ਇਹ ਚੀਜ਼ਾਂ ਝੱਲੀਆਂ ਨਹੀਂ ਜਾਂਦੀਆਂ ਪੰਜਾਬ 'ਚ, ਠੀਕ ਆ। ਹੁਣ ਇਹ ਵੀਡੀਓ ਮੈਂ ਪੋਸਟ ਕਰ ਦਿੱਤੀ ਆ, ਸਾਡੇ ਕੋਲੇ ਗਾਂਹ ਦੀ ਗਾਂਹ ਆਈ ਆ, ਅਸੀਂ ਨਾ ਤਾਂ ਕੈਮਰੇ 'ਚੋਂ ਕੱਢ ਕੇ ਲਿਆਏ ਆ, ਨਾ ਆਪ ਜਾ ਕੇ ਬਣਾਈ ਆ। ਇਹ ਵੀਡੀਓ ਪਹਿਲਾਂ ਹੀ ਲੀਕ ਸੀ। ਦੂਜੀ ਗੱਲ, ਮੋਗੇ ਦਾ ਤੇ ਧਰਮਕੋਟ ਦਾ ਪ੍ਰਸ਼ਾਸਨ ਇਹਦੇ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲਵੇ, ਜਿੰਨਾ ਛੇਤੀ ਹੋ ਸਕਦਾ। ਜਦੋਂ ਕਪੂਰਿਆਂ ਤੋਂ ਭਿੰਡਰ ਕਲਾਂ ਨੂੰ ਐਂਟਰ ਹੋਵੋਗੇ, ਸਾਹਮਣੇ ਪਿੰਡ 'ਚ ਵੜ ਕੇ ਵੱਡੀ ਸਾਰੀ ਕੋਠੀ ਆ, ਖੱਬੇ ਹੱਥ ਸੰਦੀਪ ਨਾਮ ਮੁੰਡੇ ਦਾ, ਤੇ ਉਹ ਇਸ ਟਾਈਮ ਭਿੰਡਰ ਕਲਾਂ ਦੇ ਵਿੱਚ ਹੈ ਨਹੀਂ, ਅਸੀਂ ਪਤਾ ਕਰਾਇਆ ਹੋਇਆ। ਜੇ ਪੁਲਿਸ ਅੱਜ ਤਰੀਕ ਹੈਗੀ ਆ ਤੇਈ ਸਤੰਬਰ, ਜੇ ਅੱਜ ਤੇਈ ਸਤੰਬਰ ਤਰੀਕ ਆ, ਤਿੰਨ ਵੱਜ ਕੇ ਇੱਕੀ ਮਿੰਟ ਹੋ ਗਏ, ਜੇ ਅੱਜ ਐਫ ਆਈ ਆਰ ਲਾਂਚ ਨਹੀਂ ਕਰਦੇ, ਜਵਾਕੜੀ ਦੇ ਬਿਆਨ ਲੈਣ, ਜੇ ਨਹੀਂ ਘਰ ਦੇ ਉਹਨਾਂ ਦੇ ਮੰਨਦੇ, ਫਿਰ ਤਾਂ ਵੀ ਖਾਲਸਾ ਤਾਂ ਇਹ ਸਜ਼ਾ ਇਹਨੂੰ ਦਊਗਾ ਹੀ ਦਊਗਾ, ਜਿੱਥੇ ਮਰਜ਼ੀ ਭੱਜ ਲੈਣ, ਜਿੱਥੇ ਮਰਜ਼ੀ ਲੀਕਾਂ ਕੱਢ ਲੈਣ। ਪਰ ਅਸਲ ਦੇ ਵਿੱਚ ਜਦੋਂ ਪ੍ਰੂਫ ਸਾਹਮਣੇ ਆ ਗਿਆ ਤੇ ਪੁਲਿਸ ਨੂੰ ਚਾਹੀਦਾ ਲੇਡੀ ਪੁਲਿਸ ਨਾਲ ਲਿਜਾ ਕੇ ਬੱਚੀ ਦੀ ਬੱਚੀ ਦੇ ਨਾਲ ਗੱਲਬਾਤ ਕਰਕੇ ਤੇ ਬੱਚੀ ਦੇ ਮਾਪਿਓ ਦੇ ਬਿਆਨਾਂ ਦੇ ਆਧਾਰ ਤੇ ਇਸ ਦੋਸ਼ੀ ਦੇ ਬਲਾਤਕਾਰ ਦੇ ਤਹਿਤ ਹੀ ਇਹਦੇ ਤੇ ਪੋਕਸੋ ਵੀ ਲੱਗੇ, ਇਹਦੇ ਤੇ ਐਕਟ ਲੱਗੇ ਜਿਹਦੀ ਜਿਹਨੂੰ ਉਮਰ ਕੈਦ ਹੀ ਹੋਵੇ ਤੇ ਪਰਚਾ ਦਰਜ ਹੋਣਾ ਚਾਹੀਦਾ। ਜੇ ਪ੍ਰਸ਼ਾਸਨ ਇਸ ਵੀਡੀਓ ਦੇ ਆਧਾਰ ਤੇ ਐਕਸ਼ਨ ਦੇ ਵਿੱਚ ਨਹੀਂ ਆਉਂਦੀ, ਫਿਰ ਸਿੰਘਾਂ ਨੂੰ ਦੋਸ਼ ਨਾ ਦਿਓ ਵੀ amritpal singh ਦਾ ਕੀ ਹੱਕ ਸੀ ਭਿੰਡਰ ਕਲਾਂ ਦੇ ਵਿੱਚ ਆ ਕੇ ਇੱਕ ਬੰਦੇ ਨੂੰ ਸਜ਼ਾ ਦੇਣ ਦਾ। ਅਸੀਂ ਤਾਂ ਭਾਈ ਪਹਿਲਾਂ ਹੀ ਕਿਹਾ, ਅਸੀਂ ਤਾਂ ਖਾਲਸੇ ਨੇ ਆਪਦੇ ਕਾਨੂੰਨ ਲਾਗੂ ਹੀ ਕਰਨੇ ਆ। ਐਦੂ ਪਹਿਲਾਂ ਖਾਲਸੇ ਦੀ ਕਿਤਾਬ ਖੁੱਲ ਜੇ ਤੇ ਕਾਨੂੰਨ ਨੂੰ ਆਪਦੀ ਕਿਤਾਬ ਖੋਲ ਲੈਣੀ ਚਾਹੀਦੀ ਆ ਤੇ ਇਸ ਦੋਸ਼ੀ ਦਾ ਪਤਾ ਕਰਕੇ ਤੇ ਇਹਨੂੰ ਦਵਾ ਦਵਾ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਇਹਨੂੰ ਜੇਲ੍ਹ ਭੇਜ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।